ਤੋਰਾ ਤਾਰਾ ਕਰਮਾਂ ਵਾਲੀ ਤੁਸੀਂ ਦੇਖ ਸਕਦੇ ਹੋ। ਲੈ ਚਲੋ, ਲੈ ਚਲੋ ਸਾਹਮਣੇ। ਲਓ ਜੀ। ਲਓ ਜੀ। ਲਿਓ ਜੀ ਮੋੜ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਗੰਡੇਵਾਲ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਜਿਮੀਦਾਰ ਭਰਾ ਕੋਲ ਝੋਟੀ ਸੂਣ ਵਾਲੀ ਆ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਜੀ ਬਲਜਿੰਦਰ ਸਿੰਘ ਜੀ।
ਪਿੰਡ ਜੀ?
ਪਿੰਡ ਗੰਡੇ ਵਾਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਸੰਗਰੂਰ ਜੀ।
ਨੇੜੇ ਨੇੜੇ ਬਾਈ ਪਿੰਡ ਕਿਹੜੇ ਆ?
ਨੇੜੇ ਪਿੰਡ ਜੀ ਪੰਜ ਗਰਾਈ ਆ ਗਿਆ, ਟਿੱਬਾ ਆ ਗਿਆ ਜੀ, ਬਧੇਸੇ ਆ ਗਿਆ, ਬੜੀ ਆ ਗਿਆ ਜੀ।
ਹਾਂਜੀ। ਠੀਕ ਆ।
ਸ਼ੇਰਪੁਰ ਲਵੇ।
ਠੀਕ ਆ।
ਹਾਂਜੀ।
ਝੋਟੀ ਦੇ ਕਿੰਨੇ ਦਿਨ ਪਏ ਵੀਰ ਸੂਣ ਨੂੰ?
ਸੂਣ ਦੇ ਜੀ 14-15 ਦਿਨ ਪਏ ਨੇ ਜੀ।
14-15 ਦਿਨ।
ਹਾਂਜੀ ਹਾਂ।
ਠੀਕ ਆ। ਟੀਕਾ ਟੂਕਾ ਪਤਾ ਕਿਹੜਾ ਭਰਾ ਬਾਈ?
ਟੀਕਾ ਜੀ ਨਹੀਂ ਪਤਾ, ਬਸ ਆਪਣੇ ਪਿੰਡੂ ਡਾਕਟਰ ਤੋਂ ਭਰਵਾਇਆ ਹੈ।
ਠੀਕ ਆ।
ਹਾਂਜੀ।
ਤੋਰ ਦੋ ਭਰਾ। ਲਓ ਜੀ, ਥਣ ਥੂਣ ਚੈੱਕ ਕਰ ਸਕਦੇ ਹੋ। ਢਿੱਲਾਂ ਢੁੱਲਾਂ ਕਾਫੀ ਪਈਆਂ ਕਰਮਾਂ ਵਾਲੀ ਦੇ, ਕੋਈ ਜ਼ੂਮ ਨਹੀਂ, ਸਿੰਪਲ ਵੀਡੀਓ ਭਰਾ। ਠੀਕ ਹੈ ਨਾ, ਚੰਗੀ ਭਲੀ ਪਲੋਸੀ ਆ, ਹਾਥੀ ਦੇ ਬੱਚੇ ਵਰਗਾ ਮੱਝ ਆ ਭਰਾ ਇਹ। ਠੀਕ ਹੈ ਨਾ, ਬਾਕੀ ਤੁਹਾਨੂੰ ਦਿਖਾਉਣਾ ਤੋਰਾ ਕਰਮਾਂ ਵਾਲੀ ਦਾ। ਲਓ ਜੀ, ਲਿਓ ਭਰਾ, ਜਿੱਧਰ ਮਰਜ਼ੀ ਤੋਰ ਦਿਓ। ਅੰਦਰ ਨੂੰ ਲੈ ਚਲੋ।
ਲਿਆਉਣਾ।
ਲਓ ਜੀ, ਘਰ ਦੀ ਪਾਲੀ ਵੀ ਵੀਰੇ ਆਪਣੀ?
ਹਾਂ ਜੀ, ਘਰ ਦੀ ਕੱਟੀ ਪਾਲੀ ਵੀ।
ਲਓ ਭਰਾ, ਚੈੱਕ ਕਰ ਸਕਦੇ ਹੋ ਫੇਸ ਬਿਊਟੀ। ਲਓ ਜੀ, ਲੈ ਚਲੋ ਵੀਰੇ, ਲੈ ਚਲੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਤੁਸੀਂ ਦੇਖ ਸਕਦੇ ਹੋ। ਲੈ ਚਲੋ, ਲੈ ਚਲੋ ਸਾਹਮਣੇ। ਲਓ ਜੀ। ਲਓ ਜੀ। ਲਿਓ ਜੀ, ਮੋੜ ਲਿਓ। ਲਓ ਜੀ।
ਆ ਜਾ, ਆ ਜਾ, ਆ ਜਾ।
ਲਓ ਜੀ, ਚੈੱਕ ਕਰ ਸਕਦੇ ਸਾਈਡ।
ਬਸ, ਬਸ, ਬਸ।
ਪਹਿਲਾ ਸੂਆ ਸੂਣਾ, ਲੂਣ ਝੋਟੀ ਆ। ਲੈ ਚੱਲ ਵੀਰੇ, ਲੈ ਚੱਲ। ਲਓ ਜੀ, ਸਾਈਡਾਂ ਸੁਈਡਾਂ ਚੈੱਕ ਕਰ ਸਕਦੇ ਹੋ।
ਬਸ, ਬਸ, ਬਸ।
ਥਣ ਚੈੱਕ ਕਰ ਸਕਦੇ ਸਾਈਡ ਤੇ
ਖੜਾ, ਖੜਾ।
ਕਰ ਦੋ ਜੀ ਮਗਰ ਮਾੜਾ।
ਖੜਾ।
ਲਓ ਜੀ, ਇਹ ਸਾਈਡ ਚੈੱਕ ਕਰ ਸਕਦੇ ਹੋ।
ਚੱਲ।
ਬੰਦ ਜੀ, ਬੰਦ। ਲਾਹੁਣ ਲੱਗੀ ਕਰਮਾਂ ਵਾਲੀ।
ਹਾਂ, ਲਾਹੁਣ ਲੱਗੀ।
ਠੀਕ ਆ। ਲਓ ਜੀ।
ਬਸ ਆ 15 ਤਰੀਕ ਤੱਕ।
ਆ 15 ਤਰੀਕ ਨੂੰ ਪੂਰੇ।
15 ਦਿਨਾਂ ਨੂੰ ਜੀ ਪੂਰੇ ਹੋ ਜੀ।
ਠੀਕ ਹੈ। ਰੇਟ ਭਰਾ ਦਾ ਜਾਇਜ਼ ਆ?
ਹਾਂ ਜੀ, ਰੇਟ ਠੀਕ ਹੈ ਜੀ।
ਨਾ ਰੇਟ ਫੋਨ ਤੇ ਕਰੋਗੇ?
ਹਾਂ, ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਭਰਾ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਜਦੋਂ ਸੇਲ ਹੋ ਗਈ ਆਪਾਂ ਨੰਬਰ ਕੱਟਾਂਗੇ। ਕਈ ਭਰਾ ਫਿਰ ਮੈਨੂੰ ਫੋਨ ਲਾਉਣ ਲੱਗ ਜਾਂਦੇ ਆ, ਕਿਉਂਕਿ ਨਵੇਂ ਵੀਰਾਂ ਨੂੰ ਪਤਾ ਨਹੀਂ ਕਈਆਂ ਨੂੰ, ਹਨਾ। ਤੇ ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ।